ਇਹ ਸੁੱਕੀਆਂ ਰੋਟੀਆਂ ਦੇ ਡੋਲੇ ਬਣੇ ਆ।
ਬਣਿਆ ਹੋਇਆ।
ਆਹ ਵੇਖੋ, ਵੀਹ ਇੰਚ ਡੋਲਾ।
ਹੂੰ ਕਿੰਨਾ ਚਿਰ ਪਹਿਲਾਂ ਪਿਤਾ ਜੀ ਦੀ ਮੌਤ ਹੋਈ?
ਉਦੋਂ ਮੈਂ ਸੱਤ ਸਾਲ ਦਾ ਹਾਂ ਜਦੋਂ ਮੇਰੀ ਡੈਥ ਹੋਈ ਮੇਰੇ ਫਾਦਰ ਸਾਹਿਬ ਦੀ।
ਤੇ ਮਾਤਾ ਜੀ ਨੇ ਕਿਹੜੇ ਹਾਲਾਤਾਂ ਦੇ ਵਿੱਚ ਪਾਲਿਆ ਫਿਰ ਇਸ ਭਲਵਾਨ ਨੂੰ?
ਮਾਤਾ ਨੇ ਬਹੁਤ ਹਾਲਾਤ ਮਾੜਿਆਂ 'ਚ ਪਾਲਿਆ ਆ, ਬਹੁਤ ਹੀ ਗਰੀਬੀ ਵੇਖੀ ਆ, ਸੁੱਕੀਆਂ ਮਿੱਸੀਆਂ ਰੋਟੀਆਂ ਖਾ ਕੇ ਪਲੇ ਅਸੀਂ ਤਿੰਨੇ ਭੈਣ ਭਰਾ।
ਕਹਿੰਦੇ ਨੇ ਪਿਤਾ ਦੀ ਮੌਤ ਤੋਂ ਬਾਅਦ ਜਦੋਂ ਮਾਂ ਆਪਣੇ ਬੱਚਿਆਂ ਨੂੰ ਪੜ੍ਹਾਉਂਦੀ ਹੈ ਨਾ ਜਾਂ ਪਾਲਦੀ ਹੈ, ਤਾਂ ਬੜੀਆਂ ਮੁਸੀਬਤਾਂ ਪੈ ਜਾਂਦੀਆਂ ਨੇ ਇੱਕ ਔਰਤ ਵਾਸਤੇ ਆਪਣੇ ਬੱਚੇ ਪਾਲਣਾ।
ਹਾਂਜੀ, ਵੇਖੋ ਜੀ, ਜਿੱਦਾਂ ਮਾਤਾ ਨੇ ਸਾਨੂੰ ਪਾਲਿਆ ਤਿੰਨਾਂ ਭੈਣ ਭਰਾਵਾਂ ਨੇ, ਮੈਂ ਤੇ ਛੋਟਾ ਜਿਹਾ, ਮੈਨੂੰ ਤੇ ਹਾਲਾਤ ਵੀ ਮਾੜੇ ਮਾੜੇ ਜਿਹੇ ਯਾਦ ਆ। ਮੈਂ ਆਪਣੇ ਫਾਦਰ ਸਾਹਿਬ ਨੂੰ ਵੀ ਵੇਖੇ ਵੀ ਕਿੱਦਾਂ ਦੇ ਸੀ।
ਹੂੰ
ਛੋਟਾ ਜਿਹਾ ਸੱਤ ਸਾਲ ਦਾ ਬੱਚਾ, ਉਹਨੂੰ ਕੁਝ ਨਹੀਂ ਪਤਾ ਹੁੰਦਾ ਵੀ ਕਿੱਦਾਂ ਦਾ। ਜਦੋਂ ਮੈਂ ਜਵਾਨ ਹੋਇਆ, ਮਾਤਾ ਵੀ ਗੁਜ਼ਰ ਗਈ।
ਮਾਂ ਦੀ ਯਾਦ ਆਉਂਦੀ ਹੈ ਤੇ ਅੱਜ ਵੀ ਮਨ ਭਰ ਆਉਂਦਾ ਹੈ।
ਤੁਹਾਨੂੰ ਦੱਸਿਆ ਲਾਲੀ ਵੀ, ਕੋਈ ਟਾਈਮ ਕੋਈ ਦਿਨ ਜਿਹੜੀ ਮਾਤਾ ਦੀ ਯਾਦ ਨਹੀਂ ਆਉਂਦੀ। ਮੈਂ ਦਿਨ ਰਾਤ ਮੇਰੀ ਮਾਤਾ ਮੇਰੇ ਨਾਲ ਰਹਿੰਦੀ ਆ।
ਪਰ ਆਂਦੇ ਭਲਵਾਨ ਤਾਂ ਰੋਂਦੇ ਨਹੀਂ ਜਲਦੀ ਹੈ।
ਮੈਂ ਰੋਵੇ ਨਾ। ਮਿਹਨਤ, ਮਿਹਨਤ ਸਭ ਤੋਂ ਵੱਡਾ ਜਿਹੜਾ ਫਲ ਹੈ ਉਹ ਮਿਹਨਤ ਦਾ ਜੋ।
ਮਿਹਨਤ ਦਾ।
ਮਿਹਨਤ ਕਰਦੇ ਰਹੋ, ਤਗੜੇ ਹੋ ਜਾਓਗੇ। ਨੂੰ ਜਿਹੜੇ ਜਿਮ ਦੀ ਫੀਸ ਨਹੀਂ ਦੇ ਸਕਦੇ, ਰਿੰਪੀ ਕੋ ਫ੍ਰੀ ਪਕੋਸ ਜਿਮ ਲਾ ਸਕਦੇ ਆ।
ਹੂੰ
ਮੇਰੇ ਵੱਲੋਂ ਸੇਵਾ, ਮੈਂ ਸੇਵਾ ਲਾ ਸਕਦਾ ਆ, ਮੈਂ ਉਹਨਾਂ ਨੂੰ ਸਹੀ ਕਰ ਸਕਦਾ ਆ। ਮੇਰੀ ਇੱਕ ਦਿਲ ਦੀ ਇੱਛਾ ਵੀ ਜਿਹੜਾ ਜਿਹੜਾ ਗਰੀਬ ਪਰਿਵਾਰ ਤੋਂ, ਜਿਹਦੇ ਕੋਲ ਨਹੀਂ ਫੀਸ ਹੈਗੀ, ਜਿਹਦੇ ਕੋਲ ਨਹੀਂ ਡੈਡੀ, ਮੈਂ ਮੈਂ ਮਿਹਨਤ ਲਵਾ ਸਕਦਾ ਉਹਨੂੰ।
ਜਿੰਨਾ ਚਿਰ
ਤਾਂ ਸਾਲ ਹੀ ਲਾ ਲਓ। ਜਿਹੜੇ ਜਿਹੜੇ ਬੰਦੇ ਪਿੰਡਾਂ 'ਚ ਨਸ਼ਾ ਕਰਦੇ ਪਏ, ਮੁੰਡੇ ਬੜੇ ਬੜੇ ਸੋਹਣੇ ਆ, ਜਿਹੜੇ ਗਰੀਬ ਪਰਿਵਾਰ ਚੋਂ ਜਿਹੜੇ ਉੱਠ ਨਹੀਂ ਪਾਉਂਦੇ, ਆਪਾਂ ਉਹਨਾਂ ਨੂੰ ਚੁੱਕ ਸਕਦੇ ਆ।
ਹੂੰ
ਮੇਰੇ ਵੱਲੋਂ ਫ੍ਰੀ ਕੋਰਸ ਟ੍ਰੇਨਿੰਗ ਆ, ਜਦੋਂ ਮੈਂ ਆਪਣਾ ਨੰਬਰ ਵੀ ਦੇ ਸਕਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਹੋ NATION POST ਚੈਨਲ ਦੇ ਨਾਲ। ਦੋਸਤੋ, ਹਰ ਨੌਜਵਾਨ ਦਾ ਸੁਪਨਾ ਹੁੰਦਾ ਉਸ ਦਾ ਸਰੀਰ ਵਧੀਆ ਹੋਵੇ, ਡੌਲਾ ਵੱਡਾ ਹੋਵੇ, ਜਾਂ ਪੰਜਾਬੀ 'ਚ ਬੋਲਿਆ ਜਾਵੇ ਡੌਲੇ ਦਾ ਰੌਲਾ ਨੌਜਵਾਨਾਂ ਵਿੱਚ ਚੱਲਦਾ ਰਹਿੰਦਾ ਹੈ। ਜਿੰਮ ਜਾਂਦੇ ਨੇ ਤਾਂ ਡੌਲਾ ਹਮੇਸ਼ਾ ਬੰਦਾ ਆਪਣਾ ਵੇਖਦਾ ਜੇ ਡੌਲਾ ਵਧੀਆ ਬਣਿਆ ਜਾਂ ਨਹੀਂ ਬਣਿਆ। ਪਰ ਡੌਲਾ ਵਧੀਆ ਬਣਾਉਣ ਵਾਸਤੇ ਤੇ ਮਿਹਨਤ ਲਾਉਣੀ ਪੈਂਦੀ ਹੈ ਪੂਰੀ। ਸਰੀਰ ਵਧੀਆ ਫਿੱਟ ਰਹਿਣ ਵਾਸਤੇ ਸਾਨੂੰ ਸਵੇਰੇ ਉੱਠਣਾ ਪੈਣਾ ਹੈ। ਤਾਂ ਅੱਜ ਜਿਸ ਨੌਜਵਾਨ ਵੀਰ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਉਸ ਦਾ ਸਰੀਰ ਫੌਲਾਦ ਜਿਹਾ ਹੈ, ਲੋਹੇ ਨਾਲ ਲੋਹਾ ਹੋਇਆ ਅਤੇ ਅੱਜ ਵਧੀਆ ਸਰੀਰ ਬਣਾਇਆ ਹੈ। ਇੱਥੇ ਇਸ ਵੀਰ ਬਾਰੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ, ਪਿਤਾ ਦੀ ਮੌਤ ਤੋਂ ਬਾਅਦ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਇਸ ਵੀਰ ਦੇ ਮੋਢਿਆਂ ਤੇ ਪਈ, ਪਰ ਫਿਰ ਵੀ ਵੀਰ ਨੇ ਹਿੰਮਤ ਨਹੀਂ ਹਾਰੀ। ਦੋ ਭੈਣਾਂ ਦਾ ਭਰਾ ਅੱਜ ਆਪਣੀ ਮਿਹਨਤ ਨਾਲ ਵਧੀਆ ਸਰੀਰ ਬਣਾਇਆ, ਵਧੀਆ ਡੌਲਾ ਬਣਾਇਆ। ਇਸ ਡੌਲੇ ਦਾ ਰੌਲਾ ਪੂਰੇ ਅੰਮ੍ਰਿਤਸਰ ਦੇ ਵਿੱਚ ਵੀ ਚੱਲ ਰਿਹਾ ਹੈ। ਜਿਸ ਵੀਰ ਨੂੰ ਮਿਲਾਉਣ ਜਾ ਰਹੇ ਹਾਂ, ਅੰਮ੍ਰਿਤਸਰ ਦੇ ਰਹਿਣ ਵਾਲਾ ਹੈ ਰਿੰਪੀ ਪੰਡੋਰੀ। ਰਿੰਪੀ ਪੰਡੋਰੀ ਵੀਰ ਸਾਡੇ ਨਾਲ ਮੌਜੂਦ ਹੈ। ਤਸਵੀਰਾਂ ਵਿੱਚ ਤੁਸੀਂ ਇਸ ਵੀਰ ਦਾ ਸਰੀਰ ਦੇਖ ਰਹੇ ਹੋ, ਲੋਹੇ ਨਾਲ ਲੋਹਾ ਹੋਇਆ ਤਾਂ ਫਿਰ ਇਹੋ ਜਿਹਾ ਸਰੀਰ ਬਣਿਆ, ਬੜੀ ਮਿਹਨਤ ਲਾਉਣੀ ਪੈਂਦੀ ਹੈ। ਤਾਂ ਰਿੰਪੀ ਵੀਰੇ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ ਲਾਲੀ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ ਬਾਈ ਜੀ?
ਮੈਂ ਮੈਂ ਪੰਡੋਰੀ ਰਿੰਪੀ ਤੇ ਡੋਲੇ ਦਾ ਰੌਲਾ ਤੁਸੀਂ ਕਹਿੰਦੇ ਸੀ, ਇਹਦੇ ਮਗਰ ਬੜੀ ਮਿਹਨਤ ਚਾਹੀਦੀ ਲਾਲੀ ਵੀਰ ਭਾਜੀ, ਮਿਹਨਤ ਕਰਾਂਗੇ ਤੇ ਫਿਰ ਡੋਲੇ ਦਾ ਰੌਲਾ ਬਣਦਾ ਜੋ, ਫਿਰ ਤਗੜੇ ਹੋਈ ਜਾਂਦੇ।
ਜੀ। ਹੂੰ ਜੀ। ਹੂੰ ਤੁਹਾਡੀ ਮਿਹਨਤ ਬਾਰੇ ਜਾਣ ਲੈਂਦੇ ਹਾਂ, ਕਿੰਨੀ ਕੁ ਮਿਹਨਤ ਲਾਤੀ ਬਾਈ?
ਮਿਹਨਤ ਤੁਹਾਨੂੰ ਦੱਸਣਾ ਵੀ ਮੈਂ ਵੀ ਦੋ ਹਜ਼ਾਰ ਸੱਤ ਸ਼ੁਰੂ ਕੀਤੀ ਸੀ, ਮੈਂ ਬੋਡੀ ਬਿਲਡਿੰਗ ਸ਼ੁਰੂ ਕੀਤੀ ਸੀ ਸ਼ੁਰੂਆਤ, ਤੇ ਅੱਜ ਤੱਕ ਮਿਹਨਤ ਕਰਦਾ ਹੈ ਜੋ ਫਿਰ ਇੱਥੇ ਤੱਕ ਡੋਲੇ ਤੱਕ ਇੱਥੇ ਤੱਕ ਪਹੁੰਚੇ ਡੋਲੇ।
ਤੇ ਅੱਜ ਡੌਲੇ ਦਾ ਰੌਲਾ ਜਿਹੜਾ ਹੈ ਕਿੰਨਾ ਬਣਿਆ ਹੋਇਆ ਹੈ?
ਆਹ ਵੇਖੋ, ਆਹ ਵੇਖੋ ਵੀਹ ਇੰਚ ਡੋਲਾ।
ਹੂੰ
ਇਹ ਮਿਹਨਤ ਬੜੀ ਕਰਨੀ ਪੈਣੀ ਫਿਰ ਇੱਥੇ ਤੱਕ ਪਹੁੰਚਣਾ ਆ।
ਹੂੰ ਤਾਂ ਵੀਰੇ ਹਮੇਸ਼ਾ ਹਰ ਨੌਜਵਾਨ ਦਾ ਸੁਪਨਾ ਰਹਿੰਦਾ ਕਿ ਉਹ GYM ਦੇ ਵਿੱਚ ਜਦੋਂ ਵੀ ਜਾਂਦਾ ਨਾ, ਉਹ ਸੋਚਦਾ ਨਾਲ ਸਪਲੀਮੈਂਟ ਬਹੁਤ ਜ਼ਰੂਰੀ ਨੇ ਜਾਂ ਪ੍ਰੋਟੀਨ ਜੇ ਡੱਬੇ ਬਹੁਤ ਜ਼ਰੂਰੀ ਨੇ।
ਹਾਂਜੀ
ਕੀ ਸੱਚਾਈ ਇਹਦੇ ਵਿੱਚ?
ਸੱਚਾਈ ਵੀਰ ਜੀ ਇਹ ਆ, ਜਿਹੜੇ ਤੇ ਤਗੜੇ ਘਰਾਂ ਦੇ ਜਵਾਕ ਹੈ ਹਨਾ, ਉਹ ਪ੍ਰੋਟੀਨ ਲੈ ਸਕਦੇ ਆ, ਅਸੀਂ ਉਹਨਾਂ ਨੂੰ ਮਨਾ ਨਹੀਂ ਕਰ ਸਕਦੇ ਵੀ ਪ੍ਰੋਟੀਨ ਮਾੜੀ ਚੀਜ਼ ਹੈ। ਪਰ ਜਿਹੜੇ ਗਰੀਬ ਪਰਿਵਾਰ ਚੋਂ ਆ, ਜਿੱਦਾਂ ਹੁਣ ਮੈਂ ਆ, ਮੈਂ ਆਪਣੀ ਮਿਹਨਤ ਕਰਕੇ ਉੱਠਿਆ ਆ, ਮੈਂ ਨੈਚੁਰਲ ਆ, ਨੈਚੁਰਲ ਮੈਂ ਦਹੀਂ ਦੁੱਧ ਪੀ ਸਕਦਾ, ਗਿਰੀਆਂ ਖਾ ਸਕਦਾ, ਆਂਡੇ ਖਾ ਸਕਦਾ, ਚਿਕਨ ਖਾ ਸਕਦਾ, ਸੁੱਕੀਆਂ ਰੋਟੀਆਂ ਤੇ ਵੀ ਪਲ ਸਕਦਾ ਆ।
ਜੀ। ਹੂੰ
ਪਰ ਮੈਂ ਸੱਚਾਈ ਦੱਸਦਾ, ਮੈਂ ਇਹ ਚੀਜ਼ਾਂ ਸੁੱਕੀਆਂ ਰੋਟੀਆਂ ਤੇ ਪਲਿਆ।
ਇਹ ਨਤੀਜਾ ਜਿਹੜਾ ਹੂੰ
ਮੈਂ ਸੁੱਕਿਆ, ਆਹ ਵੇਖੋ, ਇਹ ਸੁੱਕੀਆਂ ਰੋਟੀਆਂ ਦੇ ਡੋਲੇ ਬਣੇ ਆ।
ਹੂੰ
ਇਹ ਵੱਡੀ ਕੋਈ ਕੋਈ ਮਿਹਨਤ ਜ਼ਿਆਦਾ ਨਹੀਂ ਆ ਵੀ ਮੈਂ ਬਹੁਤ ਕੁਛ ਖਾਧਾ ਸਪਲੀਮੈਂਟ, ਮੈਂ ਕੁਛ ਨਹੀਂ ਖਾਧਾ ਜੋ, ਮੈਂ ਨੈਚੁਰਲ ਤਿਆਰ ਹੋ ਜਾਂਦਾ ਹੋਇਆ।
ਹੂੰ ਰਿੰਪੀ ਵੀਰੇ, ਪਰਿਵਾਰ ਬਾਰੇ ਇੱਥੇ ਜ਼ਰੂਰ ਸਵਾਲ ਬਣਦਾ ਹੈ, ਤੁਹਾਡੇ ਪਰਿਵਾਰ ਦੇ ਵਿੱਚ ਵੀ ਕੋਈ ਭਲਵਾਨ ਸੀ, ਕੋਈ ਬਾਡੀ ਬਿਲਡਰ ਲਾਈਨ ਨਾਲ ਜੁੜਿਆ ਸੀ ਜਾਂ ਸਿਰਫ ਤੁਸੀਂ ਇਸ ਲਾਈਨ ਨਾਲ ਜੁੜੇ ਹੋ?
ਅੱਛਾ ਜੀ, ਮੇਰੇ ਫਾਦਰ ਸਾਹਿਬ ਭਲਵਾਨ ਹੀ, ਵੇਟ ਲਿਫਟਰ ਸੀ, ਗਾਂਧੀ ਗਰਾਊਂਡ ਇਹ ਵੇਟ ਲਿਫਟਿੰਗ ਕਰਦੇ ਰਹੇ ਪਾਪਾ ਮੇਰੇ।
ਹੂੰ ਜੀ।
ਤੇ ਉਸ ਤੋਂ ਬਾਅਦ ਪਹਿਲਾਂ ਮੇਰੇ ਦਾਦਾ ਜੀ ਅਖਾੜੇ ਦੀ ਮਿਹਨਤ ਲਾਉਂਦੇ ਸੀ, ਉਸ ਤੋਂ ਬਾਅਦ ਫਿਰ ਮੇਰੇ ਡੈਡੀ ਵੀ, ਡੈਡੀ ਘੁਲਦੇ ਵੀ ਸੀ ਤੇ ਵੇਟ ਲਿਫਟਿੰਗ ਕਰਦੇ ਸੀ।
ਹੂੰ
ਫਿਰ ਮੈਂ ਜਿੱਦਾਂ ਨਾ ਬਲੱਡ 'ਚ ਜਿੱਦਾਂ ਹੁੰਦਾ ਨਾ ਖੂਨ 'ਚ, ਇਹ 'ਚ ਕੋਈ ਨਾ ਕੋਈ ਭਲਵਾਨ ਉੱਠਦਾ ਹੀ ਉੱਠਦਾ ਪਰਿਵਾਰ 'ਚੋਂ। ਹਾਂਜੀ,
ਹੂੰ ਕਿੰਨਾ ਚਿਰ ਪਹਿਲਾਂ ਪਿਤਾ ਜੀ ਦੀ ਮੌਤ ਹੋਈ
ਉਦੋਂ ਮੈਂ ਸੱਤ ਸਾਲ ਦਾ ਹਾਂ ਜਦੋਂ ਮੇਰੀ ਡੈਥ ਹੋਈ ਮੇਰੇ ਫਾਦਰ ਸਾਹਿਬ ਦੀ।
ਤੇ ਮਾਤਾ ਜੀ ਨੇ ਕਿਹੜੇ ਹਾਲਾਤਾਂ ਦੇ ਵਿੱਚ ਪਾਲਿਆ ਫਿਰ ਇਸ ਭਲਵਾਨ ਨੂੰ?
ਮਾਤਾ ਨੇ ਬਹੁਤ ਹਾਲਾਤ ਮਾੜਿਆਂ 'ਚ ਪਾਲਿਆ ਆ, ਬਹੁਤ ਹੀ ਗਰੀਬੀ ਵੇਖੀ ਆ, ਸੁੱਕੀਆਂ ਮਿੱਸੀਆਂ ਰੋਟੀਆਂ ਖਾ ਕੇ ਪਲੇ ਅਸੀਂ ਤਿੰਨੇ ਭੈਣ ਭਰਾ, ਤੇ ਅੱਜ ਇਹੀ ਤੱਕ ਪਹੁੰਚਿਆ ਮੈਂ। ਵੇਖੋ।
ਮੈਂ ਪਹਿਲਾਂ ਦੱਸ ਰਿਹਾ ਸੀ ਕਿ ਦੋ ਭੈਣਾਂ ਦੀ ਜ਼ਿੰਮੇਵਾਰੀ ਪੈ ਗਈ ਮੋਢਿਆਂ ਤੇ ਪਿਤਾ ਜੀ ਦੀ ਮੌਤ ਤੋਂ ਬਾਅਦ।
ਹਾਂਜੀ ਹਾਂਜੀ ਹਾਂਜੀ, ਮੈਂ ਛੋਟਾ ਹਾਂ ਬਿਲਕੁਲ ਹੀ, ਸਿਸਟਰਾਂ ਮੇਰੀਆਂ ਵੱਡੀਆਂ ਸੀ, ਚਲੋ ਮਾਲਕ ਦੀ ਕਿਰਪਾ, ਮਾਤਾ ਨੇ ਔਖਾ ਸੌਖੇ ਹੋ ਕੇ ਪਾਲਿਆ, ਸਿਸਟਰਾਂ ਦੇ ਵਿਆਹ ਕੀਤੇ।
ਹੂੰ ਹੂੰ ਜੀ।
ਤੇ ਉਦੋਂ ਬਾਅਦ ਮਾਤਾ ਵੀ ਪੂਰੀ ਹੋ ਗਈ। ਤੇ ਮਾਤਾ ਦੇ ਫਿਰ ਮੇਰੀ ਜਿਹੜੀ ਮੇਰੀ ਵੱਡੀ ਸਿਸਟਰ ਸੀ, ਉਹਨੇ ਆਪਣੇ ਕੋਲ ਮਜ਼ਬੂਰ ਰੱਖ ਲਿਆ ਮੈਨੂੰ, ਫਿਰ ਮੈਂ ਉੱਥੇ ਰਹਿਣ ਲਿਆ।
ਜਦੋਂ ਮਾਤਾ ਜੀ ਪੂਰੇ ਹੋਏ ਉਦੋਂ ਤੁਹਾਡੀ ਉਮਰ ਕਿੰਨੀ ਸੀ?
ਉਦੋਂ ਮੈਂ ਤਕਰੀਬਨ ਅਠਾਈ ਸਾਲ ਦਾ, ਸਤਾਈ ਅਠਾਈ ਸਾਲ ਦਾ।
ਉਦੋਂ ਵਧੀਆ ਸਰੀਰ ਫਿੱਟ ਬਣਾ ਲਿਆ ਸੀ?
ਪੂਰਾ ਉਦੋਂ ਮੈਂ ਪੂਰਾ ਫਿੱਟ ਆ, ਉਦੋਂ ਉਦੋਂ ਵੀ ਪੂਰਾ ਫਿੱਟ ਆ।
ਹੂੰ ਤਾਂ ਯਾਦ ਆਉਂਦੀ ਮਾਂ ਦੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਕੋਈ ਦਿਨ ਨਹੀਂ ਆ ਜਿਹੜੀ ਮਾਤਾ ਦੀ ਯਾਦ ਨਹੀਂ ਆਉਂਦੀ। ਸਵੇਰੇ ਉੱਠ ਕੇ ਮੱਥਾ ਹੀ ਉਹਨੂੰ ਟੇਕੀਦਾ ਮਾਤਾ ਨੂੰ।
ਹੂੰ ਕਹਿੰਦੇ ਮਾਂ ਦੀ ਹੱਲਾ ਸ਼ੇਰੀ ਸ਼ੇਰ ਬਣਾ ਦਿੰਦੀ ਹੈ।
ਹਾਂ, ਬਣਾ ਦਿੰਦੀ ਬਣੇ ਆ।
ਹੂੰ
ਜੇ ਅੱਜ ਮਾਤਾ ਨੇ ਜੇ ਉਹਦਾ ਪੁੱਤ ਆ ਤਾਂ ਅੱਜ ਸ਼ੇਰ ਆ,
ਹੂੰ
ਸ਼ੇਰ ਬਣਿਆ। ਹਾਂਜੀ,
ਤੇ ਜੇ ਅੱਜ ਮਾਂ-ਬਾਪ ਜਿੰਦਾ ਹੁੰਦੇ ਤਾਂ ਮਾਣ ਹੁੰਦਾ ਉਹਨਾਂ ਨੂੰ ਕਿ ਭਲਵਾਨ ਨਹੀਂ, ਲੋਹੇ ਦਾ ਫੌਲਾਦ ਜਿਹਾ ਮੁੰਡਾ ਜੰਮ ਲਿਆ ਸੀ।
ਬਹੁਤ ਬਹੁਤ ਜ਼ਿਆਦਾ।
ਹੈਂ,
ਹਾਂਜੀ ਹਾਂਜੀ ਹਾਂਜੀ, ਬਹੁਤ ਚਾਅ ਜੀ, ਹਾਂਜੀ ਬਿਲਕੁਲ ਜੀ, ਬਹੁਤ ਜ਼ਿਆਦਾ।
ਹੂੰ, ਮਾਣ ਹੋਣਾ ਸੀ ਉਹਨਾਂ ਨੂੰ। ਯਾਦ ਆਉਂਦੀ ਹੈ ਪੂਰੀ ਮਾਂ?
ਮਾਤਾ ਜੀ ਕੋਈ ਦਿਨ ਨਹੀਂ, ਕੋਈ ਵਾਰ ਨਹੀਂ ਜਿਹੜੀ ਨਹੀਂ ਮਾਤਾ ਜੀ ਯਾਦ ਆਉਂਦੀ।
ਕਹਿੰਦੇ ਨੇ ਪਿਤਾ ਦੀ ਮੌਤ ਤੋਂ ਬਾਅਦ ਜਦੋਂ ਮਾਂ ਆਪਣੇ ਬੱਚਿਆਂ ਨੂੰ ਪੜ੍ਹਾਉਂਦੀ ਹੈ ਨਾ ਜਾਂ ਪਾਲਦੀ ਹੈ, ਤਾਂ ਬੜੀਆਂ ਮੁਸੀਬਤਾਂ ਪੈ ਜਾਂਦੀਆਂ ਨੇ ਇੱਕ ਔਰਤ ਵਾਸਤੇ ਆਪਣੇ ਬੱਚੇ ਪਾਲਣਾ।
ਹਾਂਜੀ, ਵੇਖੋ ਜੀ, ਜਿੱਦਾਂ ਮਾਤਾ ਨੇ ਸਾਨੂੰ ਪਾਲਿਆ ਤਿੰਨਾਂ ਭੈਣ ਭਰਾਵਾਂ ਨੇ, ਮੈਂ ਤਾਂ ਛੋਟਾ ਜਿਹਾ, ਮੈਨੂੰ ਤੇ ਹਾਲਾਤ ਵੀ ਮਾੜੇ ਮਾੜੇ ਜਿਹੇ ਯਾਦ ਆ। ਮੈਂ ਆਪਣੇ ਫਾਦਰ ਸਾਹਿਬ ਨੂੰ ਵੇਖੇ ਵੀ ਕਿੱਦਾਂ ਦੇ ਸੀ, ਛੋਟਾ ਜਿਹਾ ਸੱਤ ਸਾਲ ਦਾ ਬੱਚਾ, ਉਹਨੂੰ ਕੁਛ ਨਹੀਂ ਪਤਾ ਹੁੰਦਾ ਵੀ ਕਿੱਦਾਂ ਦਾ ਹੈ।
ਹੂੰ
ਤੇ ਜਦੋਂ ਮੈਂ ਮਾਤਾ ਨੇ ਪਾਲਿਆ ਸਾਨੂੰ, ਤੇ ਜਦੋਂ ਮਾ ਜਦੋਂ ਮੈਂ ਜਵਾਨ ਹੋਇਆ ਮਾਤਾ ਵੀ ਗੁਜ਼ਰ ਗਈ।
ਹੂੰ
ਜਦੋਂ ਅਸੀਂ ਜਵਾਨ ਹੋਏ, ਲੋਕੀ ਜਿੱਦਾਂ ਮਰਜ਼ੀ ਪਲੇ ਆ, ਔਖੇ ਸੌਖੇ ਹੋ ਕੇ ਪਲ ਗਏ ਆ, ਤੇ ਜਦੋਂ ਮੈਂ ਜਵਾਨ ਹੋਇਆ ਮਾਤਾ ਵੀ ਗਾਂਹ ਗਈ।
ਹੂੰ ਤਾਂ ਮਾਤਾ ਨੂੰ ਜਦੋਂ ਤੁਸੀਂ GYM ਆਪਣਾ GYM ਸ਼ੁਰੂ ਕੀਤਾ ਸੀ, ਲੋਹੇ ਨਾਲ ਲੋਹਾ ਹੋਣਾ ਸ਼ੁਰੂ ਕੀਤਾ, ਉਹ ਤੋਂ ਬਾਅਦ ਕੋਈ ਅਵਾਰਡ ਲਿਆ ਕੇ ਝੋਲੀ ਪਾਇਆ ਸੀ ਮਾਂ ਦੀ?
ਪਹਿਲਾਂ ਜਿਹੜਾ ਮੈਂ ਪਿੰਡ ਵਾਲਾ, ਮੈਨੂੰ ਆਪਣੀ ਫਿਜ਼ੀਕ ਦਾ ਪਤਾ ਹੀ ਨਹੀਂ ਸੀ ਵੀ ਰਿੰਪੀ ਇੱਥੋਂ ਤੱਕ ਹੀ ਹੈਗਾ ਆ।
ਹੂੰ
ਰਿੰਪੀ ਨੂੰ ਨਹੀਂ ਪਤਾ ਵੀ ਰਿੰਪੀ ਇੱਥੋਂ ਤੱਕ ਤਗੜਾ ਆ।
ਹੂੰ
ਜਿਹੜੀ ਡਾਈਟ ਮੇਰੀ ਮਾਤਾ ਨੇ ਖਵਾਈ ਨਾ, ਖੁਰਾਕ ਦੇਸੀ ਖੁਰਾਕ ਆ, ਜਿੱਦਾਂ ਚੂਰੀ ਕੋਟ ਕੋਟ ਦੁੱਧ ਦੇ ਕੌਲੇ ਸਰਾਣੇ ਰੱਖ ਦੇਣੇ ਆ, ਦਹੀਂ ਰੱਖ ਦੇਣਾ ਰਾਤ ਨੂੰ ਜਮਾ ਕੇ, ਘਰ ਦਾ ਦੁੱਧ ਦਹੀਂ ਸਾਡੇ ਵਾਧੂ। ਚਲੋ ਡੰਗਰ ਲਵੇਰਾ ਰੱਖਿਆ ਸੀ ਇੱਕ ਮਾਤਾ ਨੇ, ਉਹਨੂੰ ਪੱਠੇ ਪੁੱਠੇ ਪਾਉਂਦਾ ਰਿਹਾ ਮੈਂ। ਮਾਤਾ ਨੇ ਪਾਲਿਆ ਮੈਨੂੰ, ਦਿਨ ਚੜ੍ਹਦਿਆਂ ਨੂੰ ਸਰਾਣੇ ਦਹੀਂ ਪਿਆ ਹੋਣਾ, ਉਹ ਖਾਣਾ, ਚੂਰੀ ਕੋਟ ਕੋਟ ਮੂੰਹ ਪਾਉਣੀ, ਤੇ ਮਿਹਨਤ ਲਵਾਈ ਮਾਤਾ ਮੇਰੀ ਨੇ ਬਹੁਤ ਜ਼ਿਆਦਾ ਮੈਨੂੰ।
ਰਿੰਪੀ, ਯਾਦ ਹੈ ਉਹ ਦੁੱਧ ਜਾਂ ਦੇਸੀ ਘਿਓ ਮਾਤਾ ਨੇ ਕਿਹੜੇ ਹਾਲਾਤਾਂ 'ਚ ਲੈਂਦਾ ਹੋਏਗਾ? ਕਿਉਂਕਿ ਹਾਲਾਤ ਤਾਂ ਇੰਨੇ ਵਧੀਆ ਨਹੀਂ ਸੀ।
ਬੜਾ ਇੱਕ ਲਵੇਰਾ, ਇੱਕ ਲਵੇਰਾ ਜਨਾਬ, ਉਹਨੂੰ ਮਾਤਾ ਨੇ ਪੱਠੇ ਪਾਉਣੇ ਤੇ ਕੁਤਰਨੇ।
ਹੈਂ? ਹੂੰ ਹੂੰ
ਤੇ ਚਲੋ ਮਾਤਾ ਨਾਲ ਕਈ ਵਾਰ ਮਾਤਾ ਡਿੱਗ ਪੈਂਦੀ ਸੀ, ਬਿਮਾਰ ਸੀ, ਪਰ ਮੈਂ ਕੁਤਰਦਾ ਹੁੰਦਾ। ਫਿਰ ਮੈਨੂੰ ਛੋਟੀ ਅਣਜਾਣ ਉਮਰ 'ਚ ਜਿੱਦਾਂ ਦਾ ਉੱਠਿਆ, ਮੈਂ ਤਗੜਾ ਬੜੀ ਜਲਦੀ ਹੋ ਗਿਆ ਉਹ ਮਾਤਾ ਦੀ ਖੁਰਾਕ ਦੇ ਨਾਲ ਹੀ।
ਹੂੰ ਤੇ ਮੌਤ ਤੋਂ ਬਾਅਦ, ਮਾਤਾ ਦੀ ਮੌਤ ਤੋਂ ਬਾਅਦ ਕਿੰਨਾ ਕੁ ਟੁੱਟ ਗਿਆ ਰਿੰਪੀ?
ਬੜਾ ਟੁੱਟਿਆ, ਬਹੁਤ ਜ਼ਿਆਦਾ ਟੁੱਟਿਆ।
ਕਿਵੇਂ ਸੰਭਾਲਿਆ ਫਿਰ?
ਵੇਖੋ ਜੀ, ਮੇਰੀ ਹੌਸਲਾ ਮੇਰੀ ਵੱਡੀ ਸਿਸਟਰ ਨੇ ਦਿੱਤਾ ਬਹੁਤ ਜ਼ਿਆਦਾ। ਉਹ ਮੇਰੀ ਇਹ ਵਕਤ ਮੇਰੀ ਮਾਂ ਉਹ ਹੈ, ਦੂਜੀ ਮਾਂ ਮੇਰੀ ਉਹ, ਜਦੋਂ ਮੈਂ ਉਹਨੂੰ ਦੇਖਦਾ।
ਰਿੰਪੀ, ਇੱਥੋਂ ਤਾਈਂ ਪਹੁੰਚਣ ਲਈ ਅੱਜ ਤੁਸੀਂ ਜ਼ਰੂਰ ਬੁਲੰਦੀਆਂ ਤਾਈਂ ਪਹੁੰਚੇ ਹੋਏ ਹੋ।
ਹਾਂਜੀ,
ਕਿੰਨੇ ਕੁ ਮਾੜੇ ਹਾਲਾਤਾਂ ਤੋਂ ਜੀਵਨ ਬਤੀਤ ਹੋਇਆ?
ਜਦੋਂ ਇਹ ਇਹ ਵਿੱਚੋਂ ਮੇਰੀ ਇੰਜਰੀ ਵੀ ਹੋਈ।
ਉਹ ਕਿੱਥੇ, GYM ਦੇ ਵਿੱਚ ਹੀ ਹੋਈ?
ਨਹੀਂ, ਜਦੋਂ ਮੈਂ GYM ਮੈਂ ਟ੍ਰੇਨਿੰਗ ਕਰਨਾ ਹਾਂ ਕਿਤੇ, GYM ਚ ਆਉਂਦਿਆਂ ਗੱਡੀ ਕਿਸੇ ਨੇ ਮਗਰੋਂ ਗੱਡੀ ਮਾਰੀ, ਲੱਤ ਫ੍ਰੈਕਚਰ ਹੋ ਗਈ, ਡੇਢ ਤੋਂ ਦੋ ਸਾਲ ਬੈੱਡ ਤੇ ਰਿਹਾ।
ਹੂੰ
ਜਿਹੜੇ ਹਾਲਾਤ ਬਿਲਕੁਲ ਟੁੱਟ ਗਏ, ਬਿਲਕੁਲ ਜ਼ੀਰੋ, ਨਿੱਕੀਆਂ ਨਿੱਕੀਆਂ ਬਾਹਾਂ ਆ ਗਈਆਂ।
ਹੂੰ
ਜਦੋਂ ਆਪਣੇ ਆਪ ਨੂੰ ਵੇਖਣਾ ਵੀ ਬਾਹਾਂ ਪਤਲੀਆਂ ਪਤਲੀਆਂ, ਵੀ ਹਰ ਇੱਕ ਇਨਸਾਨ ਭਲਵਾਨ ਆਪਣੇ ਆਪ ਦੀ ਫੋਟੋ ਨੂੰ ਵੇਖ ਕੇ ਵੇਖਦਾ ਵੀ ਮੈਂ ਰੋਂਦਾ ਵੀ ਮੈਂ ਕਿੱਥੇ ਤੇ ਕੀ ਬਣ ਗਿਆ। ਫਿਰ ਮਾਲਕ ਨੇ, ਸੱਚੇ ਪਾਤਸ਼ਾਹ ਨੇ, ਗੁਰੂ ਰਾਮਦਾਸ ਨੇ ਇੰਨਾ ਹੌਸਲਾ ਭਰਿਆ, ਕੁਛ ਵੀ ਜਿਹੜੀ ਮਾਂ ਦੀਆਂ ਦੁਆਵਾਂ ਸੀ, ਹੌਸਲਾ ਨਹੀਂ ਛੱਡਿਆ। ਮੈਂ ਫਿਰ ਰਿੰਪੀ ਉੱਥੇ ਖੜਾ ਹੋ ਗਿਆ।
ਹੂੰ ਤੇ ਜਦੋਂ ਮਾਂ ਦੀ ਯਾਦ ਆਉਂਦੀ ਹੈ ਤੇ ਅੱਜ ਵੀ ਮਨ ਭਰ ਆਉਂਦਾ ਹੈ।
ਤੁਹਾਨੂੰ ਦੱਸਿਆ ਲਾਲੀ ਵੀ ਕੋਈ ਟਾਈਮ ਕੋਈ ਦੇਣਾ ਜਿਹੜੀ ਮਾਤਾ ਦੀ ਯਾਦ ਨਹੀਂ ਆਉਂਦੀ।
ਹੂੰ।
ਮੈਂ ਦਿਨ ਰਾਤ ਮੇਰੀ ਮਾਤਾ ਮੇਰੇ ਨਾਲ ਰਹਿੰਦੀ ਆ।
ਪਰ ਆਂਦੇ ਭਲਵਾਨ ਤਾਂ ਰੋਂਦੇ ਨਹੀਂ ਜਲਦੀ ਹੈ।
ਮੈਂ ਰੋਵੇ ਨਾ, ਮੈਂ ਇਮੋਸ਼ਨਲ ਹੋਏ ਨਾ ਮਾਤਾ ਨੂੰ ਵੇਖ ਕੇ ਜਾਂ ਮਾਤਾ ਦਾ। ਮੈਂ ਵੇਖੋ ਜੀ ਹਾਲੇ ਤੱਕ ਆਪਣੀ ਮਾਤਾ ਨਾਲ ਸੌਂਦਾ ਰਿਹਾ। ਅਠਾਈ ਸਤਾਈ ਅਠਾਈ ਸਾਲ ਦੀ ਉਮਰ 'ਚ ਮੈਂ ਮੰਮੀ ਦੇ ਜੱਫੀ ਪਾ ਕੇ ਦੋਵੇਂ ਸੌਂਦਾ ਰਿਹਾ ਮੈਂ ਆਪਣੀ ਮਾਤਾ ਨਾਲ।
ਆਂਦੇ ਭਲਵਾਨਾਂ ਦਾ ਨਾ ਹੌਸਲਾ ਬੜਾ ਵੱਡਾ ਹੁੰਦਾ, ਦਿਲ ਬੜਾ ਵੱਡਾ ਹੁੰਦਾ ਵੈਸੇ।
ਬੜਾ ਬੜਾ ਹਾਂਜੀ ਹਾਂਜੀ ਹਾਂਜੀ।
ਧਰਮਵੀਰ ਵੀਰੇ, ਚਲੋ ਹੁਣ ਅੱਜ ਅਸੀਂ ਆ ਜਾਂਦੇ ਹਾਂ, ਹੁਣ ਤਾਈਂ ਕਿੰਨੇ ਕੁ ਕੰਪੀਟੀਸ਼ਨ ਜਾਂ ਮੈਚ?
ਵੇਖੋ ਜੀ, ਮੈਂ ਡਿਸਟ੍ਰਿਕਟ ਖੇਡਿਆ, ਪੰਜਾਬ ਖੇਡਿਆ, ਉਸ ਤੋਂ ਬਾਅਦ ਮੇਰੀ ਇੰਜਰੀ ਹੋ ਗਈ।
ਹੂੰ।
ਇੰਜਰੀ ਤੋਂ ਬਾਅਦ ਫਿਰ ਮੈਂ ਉੱਠਿਆ ਉੱਠਿਆ ਹੁਣ ਫਿਰ ਮੈਂ ਤਿਆਰੀ ਕਰੂੰਗਾ, ਫਿਰ ਖੇਡੂੰਗਾ, ਅੱਗੇ ਖੇਡੂੰਗਾ ਕੰਪੀਟੀਸ਼ਨ।
ਹੂੰ। ਹੂੰ।
ਮੇਰੀ ਦਿਲ ਦੀ ਇੱਛਾ ਆ, ਮੈਂ ਹਰ ਸਾਲ ਪਿੰਡ ਪੰਡੋਰੀ ਕੰਪੀਟੀਸ਼ਨ ਕਰਾਉਣਾ। ਮੇਰੇ 'ਚ ਇੰਨਾ ਕੁ ਹੌਸਲਾ ਆ, ਮੈਂ ਫਿਰ ਉੱਦਾਂ ਉੱਠਣਾ ਚਾਹੁੰਦਾ। ਮੈਂ ਟੂਰਨਾਮੈਂਟ ਹਰ ਸਾਲ ਕਰਾਉਣਾ। ਮੈਂ ਇਹੋ ਵੀਰਾਂ ਨੂੰ ਅਰਦਾਸ ਕਰੂੰ, ਬੇਨਤੀ ਕਰੂੰ ਵੀ ਤੁਸੀਂ ਵੀ ਕੁਛ ਕਰੋ। ਜਿੱਦਾਂ ਪੰਜਾਬ ਨਸ਼ੇ 'ਚ ਵੜਦਾ ਜਾਂਦਾ, ਨਸ਼ਾ ਨਸ਼ਾ ਨਸ਼ਾ, ਜਿੱਧਰ ਵੇਖੋ ਹਰ ਕੋਈ ਬੰਦਾ ਟੀਕੇ, ਕੋਈ ਸਿਗਰਟਾਂ, ਕੋਈ ਰਗੜਾ, ਕੋਈ ਭੰਗ ਪੀਂਦਾ ਪਿਆ।
ਹੂੰ। ਜੀ।
ਮੈਂ ਹਰ ਪਿੰਡਾਂ 'ਚ ਜਾ ਕੇ ਇਹੋ ਮੈਸੇਜ ਵੀਰਾਂ ਨੂੰ ਦਊਂਗਾ ਵੀ ਵੀਰ ਜੀ ਚੰਗੇ ਰਾਹ ਲੱਗੋ ਯਾਰ, ਕੋਈ ਵੱਡੀ ਗੱਲ ਨਹੀਂ ਜੋ ਰਿੰਪੀ ਵਰਗੇ ਬਾਨਾ ਡੋਲੇ ਕੱਢਣੇ ਔਖ ਸੌਖੇ ਨਹੀਂ ਆ।
ਹੂੰ।
ਮਿਹਨਤ ਕਰੋ, ਕੋਈ ਬ- ਬਣ ਜਾਓਗੇ।
ਹੂੰ। ਹਾਂਜੀ ਵੀਰੇ, ਜਿਵੇਂ ਕਿ ਸਪਲੀਮੈਂਟ ਦਾ ਸਵਾਲ ਆ ਜਾਂਦਾ, ਜਦੋਂ ਬੰਦਾ ਜਿੰਮ ਦੇ ਵਿੱਚ ਜਾਂਦਾ ਸਪਲੀਮੈਂਟ ਬਾਰੇ ਸੋਚਦਾ ਜਾਂ ਪ੍ਰੋਟੀਨ ਦੇ ਬ- ਡੱਬਿਆਂ ਬਾਰੇ ਸੋਚਿਆ ਜਾਂਦਾ, ਤਾਂ ਕਿੰਨਾ ਕੁ ਸਹੀ ਹੈ ਸਪਲੀਮੈਂਟ ਲੈਣਾ ਜਾਂ ਪ੍ਰੋਟੀਨ ਲੈਣੀ?
ਸਪਲੀਮੈਂਟ ਲੈਣਾ ਕੋਈ ਵੱਡੀ ਗੱਲ ਨਹੀਂ ਆ। ਚਲੋ ਸਪਲੀਮੈਂਟ ਮੈਂ ਮੈਂ ਤੇ ਇਹੋ ਫੋਰਸ ਕਰੂੰ ਕਿ ਜਿਹੜੇ ਗਰੀਬ ਪਰਿਵਾਰ 'ਚ ਆ, ਜਿਹੜੇ ਗਰੀਬ ਪਰਿਵਾਰ 'ਚ ਬੱਚੇ ਆ, ਜ਼ਰੂਰੀ ਨਹੀਂ ਸਪਲੀਮੈਂਟ ਨਾਲ ਤਗੜੇ ਹੋਣਗੇ, ਉਹ ਘਰ ਦੀ ਡਾਈਟ ਨਾਲ ਤਗੜੇ ਹੋਣਗੇ।
ਹੂੰ। ਹੂੰ।
ਮੈਂ ਵੀ ਤੇ ਵੇਖੋ ਇੱਕ ਮਿਡਲ ਕਲਾਸ ਦਾ ਆ, ਲੋਕੀ ਸੋਚਦੇ ਹੋਣਗੇ ਵੀ ਪਤਾ ਨਹੀਂ ਕਿੰਨਾ ਕੁ ਸਪਲੀਮੈਂਟ ਰਿੰਪੀ ਖਾਂਦਾ।
ਹੂੰ।
ਰਿੰਪੀ ਨੈਚੁਰਲ ਡਾਈਟ ਲੈਂਦਾ ਜਿਹੜਾ ਰੋਟੀਆਂ ਖਾਂਦਾ, ਦਹੀਂ ਖਾਂਦਾ, ਦੁੱਧ ਪੀਂਦਾ, ਰਿੰਪੀ ਦੀ ਆਹੀ ਡਾਈਟ ਆ।
ਹੂੰ। ਜੀ।
ਹਾਂਜੀ, ਮਿਹਨਤ ਕਰਦਾ, ਮਿਹਨਤ ਮਿਹਨਤ ਸਭ ਤੋਂ ਵੱਡਾ ਜਿਹੜਾ ਫਲ ਹੈ ਉਹ ਮਿਹਨਤ ਦਾ।
ਤੇ ਕੀ
ਜੋ ਮਿਹਨਤ ਕਰਦੇ ਰਹੋ, ਤਗੜੇ ਹੋ ਜਾਓਗੇ।
ਮਿਹਨਤ ਦਾ।
ਤੁਹਾਡਾ ਹੌਸਲਾ ਨਹੀਂ ਟੁੱਟਣਾ ਟੁੱਟਣਾ ਚਾਹੀਦਾ। ਜਿੱਦਾਂ ਮੇਰੀ ਇੰਜਰੀ ਕਿ ਮੈਂ ਡੇਢ ਸਾਲ ਬੈੱਡ ਤੇ ਰਿਹਾ, ਡੇਢ ਸਾਲ ਬੈੱਡ ਤੇ ਇਹੋ ਜਿਹੇ ਹਾਲਾਤ ਹੋ ਗਏ, ਉੱਠਿਆ ਨਹੀਂ ਜਾਣਾ। ਵਾਕਰ ਨਾਲ ਤੁਰਨਾ ਸ਼ੁਰੂ ਕੀਤਾ, ਵਾਕਰ ਨਾਲ ਤੁਰਦਾ ਹੀ ਫਿਰ ਹਾਕੀ ਤੋਂ ਹੌਲੀ ਹੌਲੀ ਹਾਕੀ ਤੇ ਆਇਆ। ਹਾਕੀ ਵੀ ਛੱਡਤੀ, ਗੁਰੂ ਰਾਮਦਾਸ ਦੀ ਕਿਰਪਾ ਹੋ ਗਈ। ਤੁਹਾਡਾ ਮਨ ਸਾਫ਼ ਹੈ ਨਾ, ਤੁਸੀਂ ਸਹੀ ਹੋ ਜਾਓਗੇ, ਹੁਣ ਹੋਗੇ, ਜ਼ਰੂਰ ਹੋਗੇ।
ਹੂੰ। ਜਿਹਨੇ ਆਪਣੇ ਪਿੰਡੇ ਦੇ ਦਰਦ ਹੰਢਾਇਆ ਹੁੰਦਾ ਨਾ, ਉਹ ਦੂਜਿਆਂ ਦਾ ਭਲਾ ਸੋਚਦਾ ਹਮੇਸ਼ਾ। ਤੇ ਤੁਹਾਡੇ ਜਿਹੇ ਬਹੁਤ ਸਾਰੇ ਪਰਿਵਾਰ ਨੇ ਹੋਰ ਵੀ ਜਿਨ੍ਹਾਂ ਦੇ ਵਿੱਚ ਤੁਹਾਡੇ ਜਿਹੇ ਨੌਜਵਾਨ ਨੇ ਜਿਹੜੇ ਆਪਣੇ ਸਰੀਰ ਨੂੰ ਵਧੀਆ ਬਣਾਉਣਾ ਚਾਹੁੰਦੇ ਨੇ ਜਾਂ ਫਿੱਟ ਰਹਿਣਾ ਚਾਹੁੰਦੇ ਨੇ, ਪਰ ਹਾਲਾਤ ਸਾਥ ਨਹੀਂ ਦਿੰਦੇ। ਉਹਨਾਂ ਦੇ ਹਾਲਾਤ ਇੰਨੇ ਵਧੀਆ ਨਹੀਂ ਹੁੰਦੇ ਜੋ ਜਿੰਮ ਦੀ ਫੀਸ ਭਰ ਲੈਣ ਜਾਂ ਸਪਲੀਮੈਂਟ ਨੂੰ ਅਹਿਮੀਅਤ ਦੇਣ ਜਾਂ ਪ੍ਰੋਟੀਨ ਦੇ ਡੱਬੇ ਲੈ ਲੈਣ।
ਮੇਰੇ ਵੱਲੋਂ ਲਾਲੀ ਭਾਜੀ ਇਹੋ ਹੀ ਮੈਂ ਬੇਨਤੀ ਕਰੂ ਵੀਰਾਂ ਨੂੰ, ਜਿਹੜੇ ਜਿਮ ਦੀ ਫੀਸ ਨਹੀਂ ਦੇ ਸਕਦੇ, ਰਿੰਪੀ ਕੋ ਫ੍ਰੀ ਪਕੋਸ ਜਿਮ ਲਾ ਸਕਦੇ ਆ।
ਹੂੰ।
ਮੇਰੇ ਵੱਲੋਂ ਸੇਵਾ, ਮੈਂ ਸੇਵਾ ਲਾ ਸਕਦਾ ਆ, ਮੈਂ ਇਹਨਾਂ ਨੂੰ ਸਹੀ ਕਰ ਸਕਦਾ ਆ। ਮੇਰੀ ਇੱਕ ਦਿਲ ਦੀ ਇੱਛਾ ਵੀ ਜਿਹੜਾ ਜਿਹੜਾ ਗਰੀਬ ਪਰਿਵਾਰ ਤੋਂ ਜਿਹਦੇ ਕੋਲ ਨਹੀਂ ਫੀਸ ਹੈਗੀ, ਜਿਹਦੇ ਕੋਲ ਨਹੀਂ ਡੈਡੀ, ਮੈਂ ਮੈਂ ਮਿਹਨਤ ਲਵਾ ਸਕਦਾ ਉਹਨੂੰ, ਮੈਂ ਸਹੀ ਮੋਟੀਵੇਸ਼ਨ ਕਰ ਸਕਦਾ ਉਹਨੂੰ। ਜਿੱਦਾਂ ਦਾ ਮੈਂ ਹਾਲਾਤਾਂ ਗੁਜ਼ਰਿਆ, ਮੈਂ ਉਹਨਾਂ ਨੂੰ ਸਹੀ ਕਰ ਸਕਦਾ।
ਮੇਰੀ ਸੋਚ ਆ।
ਅੱਜ ਪੰਜਾਬ ਦੇ ਵਿੱਚ ਛੇਵਾਂ ਦਰਿਆ ਦੇ ਨਸ਼ੇ ਦਾ ਚੱਲ ਰਿਹਾ ਹੈ, ਉਹਨੂੰ ਠੱਲ ਪਾਉਣ ਵਾਸਤੇ ਸੀਐਮ ਸਾਹਿਬ ਸਾਡੇ ਭਗਵੰਤ ਮਾਨ ਜੀ ਨੇ ਜਿਹੜੇ ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵੀ ਚਲਾਈ ਹੋਈ ਹੈ, ਉਹਦਾ ਅਸਰ ਵੀ ਨਜ਼ਰ ਆ ਰਿਹਾ।
ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਵੇਂ ਦੇਖਦੇ ਹੋ ਤੁਸੀਂ ਉਸ ਮੁਹਿੰਮ ਦੇ ਵਿੱਚ ਕਿਵੇਂ ਹਿੱਸਾ ਪਾਉਣਾ ਚਾਹੁੰਦੇ ਹੋ? ਜੇ ਕੋਈ ਨੌਜਵਾਨ ਜਿਹੜਾ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ, ਤੁਸੀਂ ਉਹਨੂੰ ਉਭਾਰਨ ਵਾਸਤੇ ਕੋਈ ਉਪਰਾਲਾ ਕਰਨਾ ਚਾਹੁੰਦੇ ਹੋ?
ਪਹਿਲਾਂ ਤੇ ਭਗਵੰਤ ਮਾਨ ਸਾਹਿਬ ਨੂੰ ਮੇਰਾ ਸਤਿ ਸ਼੍ਰੀ ਅਕਾਲ ਕਿ ਬੜੀ ਵਧੀਆ ਸੋਚ ਇਹਨਾਂ ਦੀ, ਸਾਡੇ ਸੀਐਮ ਸਾਹਿਬ ਦੀ, ਵੀ ਪਿੰਡਾਂ 'ਚ ਜਾ ਜਾ ਕੇ ਨਾ ਸਰਵੇ ਕੀਤੇ, ਡਿਊਟੀਆਂ ਲਾਈਆਂ ਪਿੰਡਾਂ 'ਚ ਜਾ ਜਾ ਕੇ, ਬੜਾ ਵਧੀਆ ਉਪਰਾਲਾ ਕਰ ਰਹੇ ਆ।
ਹੂੰ
ਤੇ ਇਦਾਂ ਦੇ ਨੌਜਵਾਨ ਵੀ ਜਿੱਦਾਂ ਮੇਰੇ ਵਰਗੇ, ਰਿੰਪੀ ਵਰਗੇ ਵੀ ਉੱਠਣ, ਇਹਨਾਂ ਦੀ ਡਿਊਟੀ ਲਾਈ ਜਾਵੇ, ਸਾਡਾ ਪੰਜਾਬ ਬਚ ਸਕਦਾ ਹੈ ਜੇ ਆਪਾਂ ਚਾਹੀਏ ਤੇ।
ਹੂੰ
ਬੜਾ ਪੰਜਾਬ ਪਿੱਛੇ ਚਲ ਗਿਆ ਲਾਲੀ ਭਾਜੀ, ਬਹੁਤ ਪਿੱਛੇ ਚਲ ਗਿਆ, ਬਹੁਤ ਪੰਜਾਬ ਪਿੱਛੇ ਆ।
ਜੀ
ਅੱਜ ਤੋਂ ਪੰਜਾਹ ਸਾਲ ਜਾਂ ਵੀਹ ਸਾਲ ਪਿੱਛੇ ਚੱਲ ਜਾਈਏ, ਵਧੀਆ ਭਲਵਾਨ ਹੈ। ਹੁਣ ਕੋਈ ਭਲਵਾਨ ਨਹੀਂ ਤੁਹਾਨੂੰ ਲੱਭਦਾ, ਕੋਈ ਨਹੀਂ ਲੱਭਦਾ।
ਹੂੰ ਹੂੰ ਤਾਂ ਤੁਸੀਂ ਕਿਵੇਂ ਕਿਵੇਂ ਉਪਰਾਲਾ ਆਪਣਾ ਆਪਣੇ ਵੱਲੋਂ ਕੀ ਯੋਗਦਾਨ ਪਾਉਣਾ ਚਾਹੁੰਦੇ ਹੋ
ਮੇਰੇ ਨਾਲ ਯੋਗਦਾਨ ਫ੍ਰੀ ਕੋਚ ਟ੍ਰੇਨਿੰਗ ਫ੍ਰੀ ਦਊਂ ਮੈਂ।
ਜਿਹੜੇ ਨਸ਼ੇ ਦੇ ਦਲਦਲ ਵਿੱਚ ਫਸੇ ਹੋਏ ਨੇ?
ਮੈਂ ਨਾ ਫੋਰ ਪੂਰੀ ਮੇਰੇ ਨਾਲ ਫ੍ਰੀ ਟ੍ਰੇਨਿੰਗ ਹੈ,
ਜਿੰਨਾ ਚਿਰ
ਛੇ ਤੋਂ ਤਿੰਨ ਮਹੀਨੇ, ਪੰਜ ਮਹੀਨੇ ਦਾ ਸਾਲ ਹੀ ਲਾ ਲਓ।
ਹੂੰ ਤਾਂ ਬਾਈ ਨੇ ਵਧੀਆ ਉਪਰਾਲਾ ਕੀਤਾ ਜੀ, ਨੌਜਵਾਨ ਨੂੰ ਸਿੱਧੇ ਰਾਹ ਪਾਉਣ ਵਾਸਤੇ ਬਾਈ ਦਾ ਵੀ ਵਧੀਆ ਉਪਰਾਲਾ ਹੈ ਜੀ। ਨੌਜਵਾਨ ਸਾਡੇ ਜਿਹੜੇ ਨੇ ਪੰਜਾਬ ਦੀ ਧਰਤੀ ਦੇ ਨੌਜਵਾਨ ਜਿਹੜੇ ਨੇ, ਇਹ ਯੋਧਿਆਂ ਦੀ ਧਰਤੀ ਹੈ, ਸੂਰਮਿਆਂ ਦੀ ਧਰਤੀ ਹੈ, ਇੱਥੇ ਹਮੇਸ਼ਾ ਜਿਹੜੇ ਨੇ ਯੋਧੇ ਪੈਦਾ ਹੋਏ ਨੇ। ਪਰ ਪਤਾ ਨਹੀਂ ਕਿਹੜਾ ਕਿਹਦੀ ਭੈੜੀ ਨਜ਼ਰ ਪਈ ਹੈ ਸਾਡੇ ਪੰਜਾਬ ਤੇ ਜੀ, ਅੱਜ ਦੀ ਜਵਾਨੀ ਜਿਹੜੀ ਹੈ ਸਾਡੀ ਨਸ਼ੇ ਦੇ ਦਲਦਲ ਵਿੱਚ ਫਸਦੀ ਜਾ ਰਹੀ ਹੈ। ਇਹ ਯੋਧਿਆਂ ਦੀ ਤੇ ਸੂਰਮਿਆਂ ਦੀ ਧਰਤੀ ਅੱਜ ਜਿਹੜੀ ਹੈ ਨਸ਼ੇ ਦਾ ਛੇਵਾਂ ਦਰਿਆ ਬਣੀ ਹੋਈ ਹੈ ਤੇ ਉਸ ਤੋਂ ਸਾਨੂੰ ਨੌਜਵਾਨਾਂ ਨੂੰ ਬਾਹਰ ਉਭਾਰਨ ਵਾਸਤੇ, ਬਾਹਰ ਕੱਢਣ ਵਾਸਤੇ ਸਾਨੂੰ ਸਾਰਿਆਂ ਨੂੰ ਹੀ ਮਿਹਨਤ ਲਾਉਣੀ ਪੈਣੀ ਹੈ ਸਿੱਧੇ ਰਾਹ ਤੇ ਪਾਉਣ ਵਾਸਤੇ। ਰਿੰਪੀ ਵੀਰ ਜਿਹੇ ਨੌਜਵਾਨ ਵੀ ਨੇ ਜਿਹੜਾ ਸਾਥ ਦੇ ਰਹੇ ਨੇ, ਜਿੱਥੇ ਸਾਡੀ ਪੰਜਾਬ ਸਰਕਾਰ ਵਧੀਆ ਸਾਥ ਦੇ ਰਹੀ ਹੈ, ਉੱਥੇ ਹੀ ਰਿੰਪੀ ਜਿਹੇ ਨੌਜਵਾਨ ਵੀ ਨੇ ਜਿਹੜੇ ਕਿ ਆਪਣੇ GYM ਦੇ ਵਿੱਚ ਚਾਹੇ ਸਾਲ ਚਾਹੇ ਛੇ ਮਹੀਨੇ GYM ਲਾਉਣਾ ਚਾਹੁੰਦਾ ਜਿਹੜਾ ਨੌਜਵਾਨ ਵੀਰ, ਉਸ ਨੂੰ ਸਿੱਧੇ ਰਾਹ ਪਾਉਣ ਵਾਸਤੇ ਮੁਫਤ ਦੇ ਵਿੱਚ ਟ੍ਰੇਨਿੰਗ ਅਤੇ ਡਾਈਟ ਪਲਾਨ ਔਰ ਸਾਰੀ ਜੋ ਵੀ ਮਸ਼ੀਨਰੀ ਹੈ ਉਹ ਵਰਤੋਂ ਦੇ ਵਿੱਚ ਲਿਆ ਸਕਦਾ। ਤਾਂ ਰਿੰਪੀ ਵੀਰੇ, ਨੌਜਵਾਨਾਂ ਨੂੰ ਹੋਰ ਕੀ ਅਪੀਲ ਲਾਉਣੀ ਚਾਹੁੰਦੇ ਹੋ? ਤੁਹਾਡੇ ਵਰਗੇ ਜਿਹੇ ਨੌਜਵਾਨ ਜਿਹੜੇ ਨੇ ਦੂਜਿਆਂ ਲਈ ਮੋਟੀਵੇਸ਼ਨ ਬਣਦੇ ਨੇ, ਉਹਨਾਂ ਨੂੰ ਸੇਧ ਦਿੰਦੇ ਨੇ, ਕਿਉਂਕਿ ਤੁਸੀਂ ਉਹਨਾਂ ਹਾਲਾਤਾਂ ਦੇ ਵਿੱਚੋਂ ਉੱਠੇ ਹੋ ਜਿਨ੍ਹਾਂ ਹਾਲਾਤਾਂ ਦੇ ਵਿੱਚ ਰੋਟੀ ਵੀ ਦੋ ਟਾਈਮ ਦੀ ਸਹੀ ਤਰ੍ਹਾਂ ਨਹੀਂ ਮਿਲਦੀ। ਤੁਸੀਂ ਤਾਂ ਅੱਜ ਵਧੀਆ ਸਰੀਰ ਬਣਾਇਆ ਹੈ ਤੇ ਵਧੀਆ ਰਾਹ ਤੇ ਪਏ ਹੋ, ਨਸ਼ੇ ਤੋਂ ਦੂਰ ਹੋ ਤੇ ਰੱਬ ਨੇ ਪੂਰੀ ਮਿਹਰ ਅੱਜ ਹੈ ਨਾ।
ਹਾਂਜੀ ਹਾਂਜੀ।
ਤਾਂ ਕੀ ਅਪੀਲ ਲਾਉਣੀ ਚਾਹੁੰਦੇ ਹੋ?
ਮੈਂ ਇਹੋ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਮੈਂ ਰਿੰਪੀ ਇੱਕ ਬੜੇ ਬੜੇ ਮਿਡਲ ਕਲਾਸ ਚੋਂ, ਗਰੀਬ ਪਰਿਵਾਰ ਚੋਂ ਉੱਠਿਆ ਰਿੰਪੀ। ਰਿੰਪੀ ਦੇ ਬੜੇ ਹਾਲਾਤ ਮਾੜੇ ਵੀ ਆਏ ਆ, ਬੜੇ ਹਾਲਾਤਾਂ ਦੇ ਗੁਜ਼ਰਿਆ। ਤੇ ਮੈਂ ਚਾਹੁੰਦਾ ਵੀ ਮੇਰੇ ਅੱਗੇ ਇਹੋ ਅਪੀਲ ਕਰਦਾ ਵੀਰਾਂ ਨੂੰ ਵੀ ਆਪਾਂ ਜਿਹੜੇ ਜਿਹੜੇ ਬੰਦੇ ਪਿੰਡਾਂ 'ਚ ਨਸ਼ਾ ਕਰਦੇ ਪਏ, ਮੁੰਡੇ ਬੜੇ ਬੜੇ ਸੋਹਣੇ ਆ, ਜਿਹੜੇ ਗਰੀਬ ਪਰਿਵਾਰ ਚੋਂ ਜਿਹੜੇ ਉੱਠ ਨਹੀਂ ਪਾਉਂਦੇ, ਆਪਾਂ ਉਹਨਾਂ ਨੂੰ ਚੁੱਕ ਸਕਦੇ ਆ।
ਹੂੰ
ਮੇਰੇ ਨਾਲ ਫ੍ਰੀ ਕੋਰਸ ਟ੍ਰੇਨਿੰਗ ਆ। ਜਦੋਂ ਮੈਂ ਆਪਣਾ ਨੰਬਰ ਵੀ ਦੇ ਸਕਦਾ ਜਾਂ ਪਿੰਡਾਂ ਜਾ ਕੇ ਸਰਵੇ ਕਰੂੰ ਜਾ ਕੇ। ਮੇਰੀ ਇਹ ਸੋਚ ਹੈ ਵੀ ਮੈਂ ਤਗੜੇ ਹੋਣ, ਚੰਗੇ ਯੂਥ ਮਗਰ ਲੱਗਣ, ਚੰਗਾ ਪੰਜਾਬ ਸਾਡਾ ਹੋਵੇ। ਅੱਛਾ,
ਹੁਣ ਸੁਪਨਾ ਕੀ ਹੈ ਰਿੰਪੀ ਦਾ ਹੋਰ?
ਸੁਪਨਾ ਰਿੰਪੀ ਦਾ ਉਹ ਵੀ ਚੰਗਾ ਪੰਜਾਬ ਬਚਾਉਣਾ ਪੰਜਾਬ।
ਚਲੋ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਤਾਂ ਇਹ ਹੈ ਜੀ ਅੰਮ੍ਰਿਤਸਰ ਦਾ ਰਿੰਪੀ ਪੰਡੋਰੀ, ਜਿਸ ਨੇ ਆਪਣੇ ਪਿੰਡ ਦਾ ਨਾਮ ਜਿਹੜਾ ਹੈ ਪੂਰੇ ਪੰਜਾਬ ਲੈਵਲ ਦੇ ਉੱਪਰ ਕੀਤਾ ਹੈ। ਪੰਡੋਰੀ ਅੰਮ੍ਰਿਤਸਰ ਦੇ ਨੇੜੇ ਦਾ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਰਿੰਪੀ, ਜਿਸ ਦੇ ਹਾਲਾਤ ਇੰਨੇ ਵਧੀਆ ਨਹੀਂ ਸੀ। ਪਿਤਾ ਦੀ ਮੌਤ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਰਿੰਪੀ ਦੇ ਮੋਢਿਆਂ ਤੇ ਪਈ, ਪਰ ਰਿੰਪੀ ਨੇ ਵੀ ਹਿੰਮਤ ਨਹੀਂ ਹਾਰੀ, ਅੱਜ ਦੂਜਿਆਂ ਲਈ ਮਿਸਾਲ ਬਣਿਆ ਹੋਇਆ ਹੈ। ਤਾਂ ਇਹੋ ਜਿਹੇ ਪੁੱਤ ਜਿਹੜੇ ਨੇ ਵਿਰਲੀਆਂ ਮਾਵਾਂ ਜੰਮਦੀਆਂ ਨੇ, ਜਿਨ੍ਹਾਂ ਤੇ ਮੁਸੀਬਤਾਂ ਪੈ ਜਾਂਦੀਆਂ ਨੇ, ਉਹ ਤਾਂ ਹਮੇ- ਹਮੇਸ਼ਾ ਹਾਰ ਜਾਂਦੇ ਨੇ ਜਾਂ ਟੁੱਟ ਜਾਂਦੇ ਨੇ, ਜਾਂ ਬਹੁਤੇ ਤਾਂ ਰੱਬ ਨੂੰ ਤਾਨੇ ਮਿਹਣੇ ਮਾਰਦੇ ਨੇ। ਵੀਰ ਤੇ ਇਹੋ ਜਿਹੀਆਂ ਮੁਸੀਬਤਾਂ ਪਈਆਂ, ਜੇ ਜਿਮ ਦੇ ਵਿੱਚ ਬਾਡੀ ਵਧੀਆ ਬਣਾਈ ਤਾਂ ਇੰਜਰੀ ਹੋ ਜੀ, ਸਰੀਰ ਦੇ ਐਕਸੀਡੈਂਟ ਹੋਣ ਤੋਂ ਬਾਅਦ ਫਿਰ ਤੋਂ ਦੁਬਾਰਾ ਤੋਂ ਨਵੇਂ ਸਿਰੇ ਤੋਂ ਮਿਹਨਤ ਲਾਉਣੀ ਪਈ। ਤਾਂ ਅੱਜ ਵੀਰ ਦਾ ਜਿਹੜਾ ਸਰੀਰ ਹੈ ਦੂਜਿਆਂ ਲਈ ਮਿਹਨਤ ਲਈ ਇੱਕ ਵਧੀਆ ਬਣਿਆ ਹੋਇਆ ਹੈ, ਕਿਉਂਕਿ ਡੌਲੇ ਦਾ ਰੌਲਾ ਜਿਹੜਾ ਨੌਜਵਾਨਾਂ ਦੇ ਵਿੱਚ ਚੱਲਦਾ ਹੈ, ਤਾਂ ਡੌਲਾ ਬਣਾਉਣ ਲੱਗਿਆ ਮਿਹਨਤ ਲਾਉਣੀ ਪੈਂਦੀ ਹੈ। ਬੜੇ ਹੀ ਵਿਸਤਾਰ ਦੇ ਨਾਲ ਰਿੰਪੀ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਇਹੋ ਜਿਹੇ ਵੀਰਾਂ ਨੂੰ ਸਾਡਾ ਵੀ ਸਲਾਮ ਹੈ ਅਤੇ ਵਧੀਆ ਉਪਰਾਲਾ ਹੈ ਰਿੰਪੀ ਵੀਰ ਦਾ ਕਿ ਜਿਹੜੇ ਵੀਰ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਨੇ ਜਾਂ ਮਾੜੇ ਹਾਲਾਤਾਂ ਦੇ ਵਿੱਚ ਨੇ, ਉਹਨਾਂ ਵਾਸਤੇ ਪੰਜ ਤੋਂ ਛੇ ਮਹੀਨੇ ਜਾਂ ਸਾਲ ਵਾਸਤੇ ਜਿਮ ਫ੍ਰੀ ਦੀ ਵੀ ਆਫਰ ਦਿੱਤੀ ਜਾ ਰਹੀ ਹੈ। ਇਸੇ ਉਮੀਦ ਦੇ ਨਾਲ ਕਿ ਆਉਣ ਵਾਲੀ ਨੌਜਵਾਨ ਪੀੜ੍ਹੀ ਹੈ ਜਿਹੜੀ ਸਾਡੀ ਪੰਜਾਬ ਨੂੰ ਫਿਰ ਤੋਂ ਯੋਧਿਆਂ ਤੇ ਸੂਰਮਿਆਂ ਦੀ ਧਰਤੀ ਦੇ ਉਸ ਤਰ੍ਹਾਂ ਦੇ ਨੌਜਵਾਨ ਮਿਲਣਗੇ ਜਿਸ ਤਰ੍ਹਾਂ ਦੇ ਪਹਿਲਾਂ ਯੋਧੇ ਤੇ ਸੂਰਮੇ ਸਾਡੀ ਧਰਤੀ ਤੇ ਹੁੰਦੇ। ਤੇ ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST ਚੈਨਲ।